ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ?
ਹਾਂ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ।
ਹੂੰ।
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਇਧਰੋਂ ਅਲਕੜੇ ਵਾਲੀ ਪਾਸਿਓਂ, ਇਧਰ ਭਦੌੜ ਵਾਲੇ ਪਾਸਿਓਂ ਅਲਕੜੇ ਰਹਿ ਗਏ, ਸਲਾਦਪੁਰ ਵਾਲੇ ਪਾਸਿਓਂ ਆਦਮਪੁਰਾ ਰਹਿ ਗਿਆ, ਨਿਹਾਲ ਸਿੰਘ ਵਾਲੇ ਪਾਸਿਓਂ ਮਧੇ ਤੇ ਬਾਰ-ਬਾਰ ਖੇਤਾਂ 'ਚ ਭਾਗੀ ਸੜਕ ਤੇ ਆਪਣਾ ਘਰ।
ਹੂੰ। ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਬਾਈ?
ਸੂਈ ਨੂੰ ਮੰਨ ਕੇ ਜਦੋਂ ਫੋਨ ਲਾਇਆ ਘੰਟਾ ਡੇਢ ਕੁ ਘੰਟੇ ਮਸਾਂ ਹੋਇਆ ਹੋਣਾ ਯਾਰ।
ਓਕੇ ਬਾਈ। ਤੇ ਬੱਚਾ ਕਿਹਦੇ ਦਾ?
ਠੀਕ ਹੈ ਨਾ ਗੱਲ? ਥਣ ਬੱਚਾ ਵੀਰੇ ਯਾਰ ਬੱਚਾ ਦਿੱਤਾ ਦਿੱਤਾ ਪਰ ਬਹੁਤ ਪਿਆਰਾ, ਜੇ ਬੱਚੀ ਦੇ ਨਹੀਂ ਤਾਂ ਮੁੱਲ ਹੀ ਕੋਈ ਨਹੀਂ ਸੀ।
ਸਹੀ ਆ ਬਾਈ, ਸਹੀ।
ਠੀਕ ਆ, ਜਿੰਨੀ ਗਾਂ ਬਣੀ ਆ ਬਾਈ ਐਨ ਓਕੇ ਰਿਪੋਰਟ ਆ, ਯਕੀਨ ਮੰਨੀ ਬੈਠਿਆ ਨਹੀਂ ਜਾਂਦਾ।
ਹੂੰ। ਸਹੀ ਆ।
ਠੀਕ ਹੈ ਨਾ ਗੱਲ?
ਹੂੰ।
ਐਵੇਂ ਮੈਂ ਤੈਨੂੰ ਪਾ ਮਾਰੀ ਜਾਵਾਂ ਹਨਾ, ਥਣ ਥੁਣ ਚੈੱਕ ਕਰਿਆ ਤੇ ਥੋੜਾ ਜਿਹਾ ਬੱਚੇ ਨੂੰ ਬੁਲਾਇਆ ਵੀ ਕੈਮ ਹੋ ਜਾਊਗਾ ਤਾਂ ਹੀ ਪਸਮਾ ਜਾ ਸਿੱਟਿਆ ਜੀ।
ਹੂੰ। ਠੀਕ ਆ।
ਥੋੜੀ ਸਵੈਲਿੰਗ ਸਵੂਲਿੰਗ ਬੱਚੀ ਦੀ ਜ਼ਰੂਰ ਆ, ਯਕੀਨ ਮੰਨੇ ਬਾਈ ਬੰਦਾ।
ਹੂੰ। ਹੂੰ।
ਠੀਕ ਆ, ਦੁੱਧ ਨੇ ਪਲੂਣ ਨੇ ਬਾਈ ਬਾਈ ਤੇਈ ਕਿਲੋ ਪਾਇਆ ਹੋਇਆ, ਕਹਿਣ ਵਾਲਾ ਨਹੀਂ।
ਓਕੇ।
ਬਾਕੀ ਬਾਈ ਆਰਡਰ ਵੀ ਦੱਸੂਗਾ ਬੈਠਦਾ, ਠੀਕ ਆ ਨਾ?
ਸਹੀ।
ਅੱਜ ਜਦੋਂ ਜੇਰ ਪੈ ਗਈ ਵੀਰੇ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ, ਜੇ ਕਿਸੇ ਬੰਦੇ ਨਾਲ ਆਪਣਾ ਸੌਦਾ ਹੁੰਦਾ ਨਾ, ਠੀਕ ਆ, ਬੰਦਾ ਟੈਨਸ਼ਨ ਫ੍ਰੀ ਹੋ ਜੇ, ਜੇਰ ਜੂਰ ਤਾਂ ਆਪਾਂ ਓਕੇ ਕਰਕੇ ਦੇਵਾਂਗੇ ਬੰਦੇ ਨੂੰ।
ਹੂੰ। ਠੀਕ ਆ ਬਾਈ। ਹੂੰ।
ਕੱਦ ਬੈੱਡ ਵਾਲੀ ਆ ਬਾਈ, ਕੋਈ ਲਿੱਸੀ ਨਹੀਂ ਕੋਈ ਲਵੀ ਨਹੀਂ, ਅਗਲੇ ਨੇ ਰੁਪਈਏ ਲਾਉਣੇ ਆ ਹਨਾ।
ਹੂੰ।
ਇੱਥੇ ਆ ਕੇ ਕਹਿੰਦੇ ਬਾਈ ਥਣ ਜ਼ਰੂਰ ਪਾਸ ਕਰਾਵਾਂਗੇ, ਇਹ ਜਾਂ ਕੋਈ ਚੱਕਰ ਨਹੀਂ ਹੋਊਗਾ।
ਠੀਕ ਆ।
ਆਉਣ ਜਾਣ ਦਾ ਪੰਪ ਪਰ ਗੱਜ ਵੀ ਆਨਲਾਈਨ ਮੰਗਾਉਣ ਦਾ ਜ਼ਿੰਮੇਵਾਰੀ ਹੋਊਗੀ।
ਸਹੀ ਆ। ਹੂੰ।
ਤੋਰਾ ਤੋਰਾ ਦੇਖੀ ਡਾਕਟਰ,
ਸੂਈ ਸਵਾਈ ਤੇ ਬਿਊਟੀ ਚੈੱਕ ਕਰੋ, ਬਿਊਟੀ ਕਮਾਲ ਦੀ ਆ ਬਾਈ।
ਹਾਂ ਥੋੜਾ ਬੱਚੇ ਦਾ ਕਰਦੀ ਆ ਤਾਂ ਕਰਕੇ ਆ।
ਲੈ ਕਿਆ ਬਰੀਕੀ ਚ ਬਹੁਤ ਆ ਬੈੜਾ ਨਾ।
ਮੈਂ ਕਹਣਾ ਯਾਰ ਇੱਕ ਨੰਬਰ ਆ, ਕੋਈ ਇਹੋ ਜਿਹੀ ਪ੍ਰੋਬਲਮ ਹੀ ਨਹੀਂਗੀ।
ਹੂੰ।
ਜਾਨ ਜਿੰਦ ਭਾਗਾਂ ਵਾਲੀ ਨੂੰ ਇੰਨੀ ਚੰਗੀ ਲੱਗੀ ਵੀ ਹੈ ਨਾ ਵੀ ਓਕੇ ਰਿਪੋਰਟਾਂ ਹੋਣਗੀਆਂ।
ਸਹੀ ਗੱਲ ਆ। ਹੂੰ।
ਬਸ ਆ ਜੇਰ ਦੀ ਆ, ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ।
ਸਹੀ ਆ।
ਐਤਕੀ ਗਰਮੀ ਗੁਰਮੀ ਕਰਕੇ ਵੀ ਤਾਂ ਵੀ ਚੌਵੀ ਪੱਚੀ ਕਿਲੋ ਦੁੱਧ ਗਾਂ ਪਾਊਗੀ।
ਹੂੰ।
ਜਾਨ ਵਾਲੀ ਆ ਯਾਰ, ਸ਼ਹਿਰ ਕਹਿ ਕੇ ਵੇਚ ਲਾ, ਜਿਵੇਂ ਮਰਜ਼ੀ ਵੇਚ ਲਾ, ਠੀਕ ਹੈ ਨਾ ਗੱਲ?
ਸਹੀ ਆ। ਹੂੰ।
ਤੁਰਿਆ ਨਹੀਂ ਜਾਂਦਾ ਯਾਰ ਇੰਨਾ ਲੇਵਾ ਭਾਗਾਂ ਵਾਲੀ ਨੂੰ ਲੱਗਿਆ।
ਸਹੀ ਗੱਲ ਆ ਬਾਈ, ਬਹੁਤ ਸੋਹਣਾ।
ਅਗਲੇ ਨੇ ਰੁਪਈਏ ਲਾਉਣੇ ਆਗੇ, ਠੀਕ ਹੈ ਨਾ ਗੱਲ?
ਹੂੰ।
ਵੀ ਮਾਂ ਦਿਖਾ ਦੇ ਗੱਲਬਾਤ, ਕੋਈ ਫੋਟ ਨਹੀਂ ਕੋਈ ਛਾਂਗ ਨਹੀਂ, ਚਾਰੇ ਥਣ ਐਨ ਲੱਗੇ ਹੋਏ ਆ ਬਾਈ ਬਣਤਰ ਚ, ਠੀਕ ਹੈ ਨਾ ਗੱਲ?
ਸਹੀ ਆ ਬਾਈ। ਹੂੰ। ਕੋਈ ਵੀ ਬਹੁਤ
ਓਨਾ ਹੀ ਲੇਵਾ ਮੂਹਰੇ ਆ ਬਾਈ, ਓਨਾ ਹੀ ਮਗਰ ਆ।
ਓਨਾ ਹੀ ਮਗਰ ਆ। ਹੂੰ।
ਕੱਦ ਬੈੱਡ ਫੇਸ ਕੁਆਲਿਟੀ, ਠੀਕ ਆ।
ਸਹੀ ਆ।
ਇਹ ਤਾਂ ਨਵਾਉਣੀ ਸੀ ਬਾਈ, ਚਮਕਾਂ ਦਿਖਾਉਂਦਾ ਤੈਨੂੰ ਮੈਂ। ਗੱਲ ਕਰੋ ਤਾਜੀ ਆ ਵੀ ਮਾੜਾ ਮੋਟਾ ਬੁਰਸ਼ ਵਰਸ਼ ਆ ਮਾਰਤਾ, ਠੀਕ ਆ ਨਾ ਗੱਲ?
ਹੂੰ। ਸਹੀ ਆ ਬਾਈ। ਹੂੰ।
ਤੇ ਦੱਸੂਗੀ ਬੈੜ ਯਾਰ ਵੀ ਜਿਹਦੇ ਘਰੇ ਵੀ ਜਾਵੜੀ ਵੀ ਹੈਗੀ ਆ ਮੈਂ।
ਸਹੀ ਗੱਲ। ਹੂੰ। ਬਾਕੀ ਗਰਮੀ ਵੀ ਘੱਟ ਹੀ ਮੈਨੂੰ ਹਨਾ।
ਹਾਂ ਵੀਰੇ ਕ੍ਰਾਸ ਹੀ ਹੈਗੀ, ਹੁਣ ਮਾਲ ਸਾਰਾ ਹੀ ਕ੍ਰਾਸ ਲਈਦਾ ਥੋੜਾ ਜਿਹਾ, ਤੈਨੂੰ ਪਤਾ ਗਰਮੀ ਜੋ ਆਪਾਂ ਆ, ਠੀਕ ਆ ਨਾ?
ਹੂੰ। ਸਹੀ ਆ। ਹੂੰ।
ਤੇ ਜਿਹੋ ਜਿਹਾ ਮੌਸਮ ਆ ਉਸ ਹਿਸਾਬ ਨਾਲ ਮਾਲ ਲਈਦਾ ਵੀ ਜੇ ਝਾਬਿਆ ਕਿ ਜੇ।
ਸਹੀ ਆ ਬਾਈ।
ਬਾਕੀ ਚੋਣ ਤੈਨੂੰ ਮੈਂ ਧਾਰਾਂ ਮਾਰ ਕੇ ਦਿਖਾਉਣਾ, ਗੱਲਾਂ ਬਾਤਾਂ ਹੀ ਕੁਝ ਹੋਰ ਆ ਯਾਰ, ਦੱਸੂਗੀ ਯਾਰ।
ਠੀਕ ਆ।
ਯਾਰ ਬਾਈ ਮੁੱਲ ਕਰਾਉਣ ਨੂੰ ਜੇ ਤਾਂ ਬਾਈ ਯਾਰ ਸਵਾਦ ਜਿਹੇ ਵਾਲਾ ਕੰਮ ਹੀ ਕਰਨਾ, ਅੱਗੇ ਵੀ ਮਾਲ ਵੇਚਦੇ ਆ, ਲੋਕ ਪੁੱਛਣ ਲੱਗ ਜਾਂਦੇ ਮੁੱਲ।
ਕੀ ਮੁੱਲ ਆ ਜਾਇਜ਼ ਜ਼ਿਆਦਾ? ਹੂੰ
ਮੁੱਲ ਕਰਾਉਣ ਨੂੰ ਨੱਬੇ ਪਚਾਨਵੇਂ ਪਚਾਨਵੇਂ ਭਰਾ ਦੀ ਲੱਖ ਕਰਾ ਲਾ, ਪਚਾਸੀ ਹਜ਼ਾਰ ਦੇ ਰੁਪਏ ਲੈਣੇ ਬਾਈ, ਪਚਾਸੀ ਹਜ਼ਾਰ ਦੀ ਬੱਚੀ ਦੇਣੀ ਆ, ਦੇ ਦਾਂਗੇ।
ਠੀਕ ਹੈ। ਠੀਕ ਆ ਬਾਈ, ਪਚਾਸੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ,
ਸੂਈ ਸਵਾਈ ਆ, ਧਾਰਾਂ ਕੋਈ ਚੱਕਰ ਨਹੀਂ ਮਾਰ।
ਧਾਰਾਂ ਬੂਹਾ ਮਾਰ ਕੇ ਦਿਖਾਉਣਾ।
ਹੁਣ ਦੇਖਣਾ ਚੋਣ ਬੜਾ ਚੰਗਾ ਦੀਪੇ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲੇ।
ਚੋਣ ਦਾ ਡਾਕਟਰ ਗੱਲ ਕਰ,
ਕਿਆ ਬਾਤ ਹੈ, ਮਗਰ ਦੀ ਧਾਰਾਂ ਮਾਰ ਲਾ ਹਨਾ, ਬੜਾ ਚੰਗਾ ਚੋਣ ਆ ਤੇ ਜਿਵੇਂ ਮਰਜ਼ੀ ਚੋਈ ਚੱਲ।
ਡਾਕਟਰ ਗੱਲ ਕਰਨਾ ਸਵੈਲਿੰਗ ਆਹ ਵੇਖ ਬਾਈ, ਮੂਰ ਦੀ ਹਰੇਕ ਹੀ ਚੋਲੂ, ਮਗਰ ਦੀ ਚੋਕੇ ਰਖਾ ਮੂਰ ਦੀ ਹਰੇਕ ਹੀ ਚੋਲੇਗਾ ਬਾਈ।
ਸਹੀ ਗੱਲ ਆ ਬਾਈ, ਲੈ ਜਿਵੇਂ ਮਰਜ਼ੀ ਲੈ।
ਚੋਣ ਜਾਣ ਦਾ ਇੱਕ ਨੰਬਰ ਆ ਬਾਈ, ਬਹੁਤ ਚੰਗਾ ਚੋਣਾ ਵੀਰੇ, ਥੋੜੀ ਜਿਹੀ ਸਵੈਲਿੰਗ ਲਾ ਦੇਣ ਦੇ, ਠੀਕ ਹੈ ਨਾ ਗੱਲ?
ਕਿੰਨੀਆਂ ਕਿ ਧਾਰਾਂ ਮਾਰੀਆਂ ਦੇਖੀ ਚਵਾਈ ਦੇ ਤੇ ਥਾਣ। ਹੂੰ ਸਹੀ ਗੱਲ ਹੈ।
ਇੱਕ ਨੰਬਰ ਹੋਊਗੀ ਬੈੜ ਯਾਰ, ਚੋਣ ਜਾਣ ਦਾ ਬੰਦਾ ਧੜਕਾ ਹੀ ਨਾ ਮੰਨੇ, ਇੱਕ ਨੰਬਰ ਹੋਊਗੀ, ਉਹੋ ਜਿਹੀ ਗੱਲਬਾਤ ਹੈ ਨਹੀਂ ਗੀ ਬੈੜ ਦੀ।
ਹੂੰ ਮੁੱਠੀ ਵਾਲਾ। ਠੀਕ ਆ, ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਓਏ
ਤੋਂ ਲੇਵਾ ਦੇਖ ਕਿ ਨਹੀਂ।
ਬਾਈ ਯਕੀਨ ਮੰਨੇ, ਫਿਟਿੰਗ ਵਾਲਾ ਆਰਡਰ ਆ ਬੈੜ ਨੂੰ, ਹਜੇ ਜੇਰ ਜੂਰ ਪੈ ਲੈਣ ਦੇ, ਦਿਖਾਊਂਗਾ ਵੀ ਗੱਲਬਾਤ ਹੈਗੀ ਆ ਕੋਈ, ਠੀਕ ਹੈ ਨਾ ਗੱਲ?
ਹੂੰ ਸਹੀ ਹੈ, ਸਹੀ ਹੈ, ਸਹੀ ਗੱਲ ਆ।
ਇਹ ਕੋਈ ਗੱਲ ਤਾਂ ਹੈ ਨਹੀਂ ਗੀ।
ਹੂੰ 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 ਨਿਆਣਾ ਖੋਲ ਦੇ ਬਾਈ।
ਚੋਣ ਤਾਂ ਲੈ ਆ ਨਿਆਣਾ ਖੋਲ ਦੇ ਬਈ, ਓਕੇ ਰਿਪੋਰਟ ਹੋਊਗੀ, ਠੀਕ ਆ।
ਸਹੀ ਗੱਲ,
ਚੋਣ ਜਾਣ ਦੇ ਬੰਦਾ ਧੜਕਾ ਹੀ ਨਾ ਮੰਨੇ ਯਾਰ, ਚੋਣ ਦਾ ਤਾਂ ਬਈ ਜੋ ਥਣ ਚੰਗਾ, ਚੋਣ ਤਾਂ ਆਟੋਮੈਟਿਕ ਹੀ ਚੰਗਾ ਹੋ ਜਾਣਾ।
ਓਕੇ ਬਾਈ। ਅੱਗੇ ਦੋ ਨੰਬਰ ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ, ਇਹ ਆਪਾਂ ਮੰਨ ਕੇ ਚੱਲ ਡਾਕਟਰ ਗੱਭਣ ਲਈ ਸੀ ਬੈੜ, ਠੀਕ ਹੈ ਨਾ ਗੱਲ?
ਹੂੰ ਓਕੇ। ਹੂੰ
ਇਹਦੇ ਥੱਲੇ ਹੁਣ ਬਾਈ ਤੇਰਾਂ ਕਿਲੋ ਦੁੱਧ ਹੋਊਗਾ, ਕਹਿਣ ਨੂੰ ਮੈਂ ਪੰਦਰਾਂ ਕਹਾ ਲਾ ਹਨਾ, ਇੱਥੇ ਕਿ ਉਹ ਚੀਜ਼ ਦਾ ਸਵਾਦ ਨਹੀਂ ਆਉਣਾ।
ਹੂੰ ਸਹੀ,
ਦੋ ਡੰਗ ਚੋਲੇ ਆਪਣੀ ਗਰੰਟੀ ਹੋਊਗੀ, ਮਗਰ ਇਹਦੇ ਵੱਛਾ, ਜੇਰ ਦੀ ਕੰਪਲੀਟ ਆ।
ਠੀਕ ਆ, ਠੀਕ ਆ।
ਇਹਦੇ ਨਾਲ ਬਾਈ ਮੂਹਰਲੇ ਥਣ ਤੇ ਨਾ ਸਰੂ ਆ, ਉਹ ਆਪਾਂ ਪਹਿਲਾਂ ਕਹਿ ਕੇ ਦੇਣਾ ਅਗਲੇ ਨੂੰ, ਜਿਵੇਂ ਜੜ ਚ ਮਾੜਾ ਜਿਹਾ ਵੀ ਬਰੀਕ ਜੀ ਧਾਰ ਪੈਂਦੀ ਹੈਗੀ, ਹਾਂ ਉਹ ਆਪਾਂ ਕਹਿ ਕੇ ਦੇਣਾ ਬਾਈ ਇੱਥੇ ਅਗਲਾ ਮੁੜੂਗਾ ਯਾਰ, ਉਹ ਚੀਜ਼ ਦਾ ਸਵਾਦ ਨਹੀਂ।
ਹੂੰ ਠੀਕ ਆ, ਠੀਕ ਆ। ਆ ਦੇਖੇ ਹਨਾ। ਹੂੰ ਸਹੀ ਗੱਲ।
ਜਰਸੀ ਕ੍ਰੋਸ ਆ, ਦੂਜਾ ਸੂਆ, ਚੋਣ ਚਾਣ ਇੱਕ ਨੰਬਰ, ਉਹ ਬਿਨਾਂ ਨਿਆਣੇ ਤੋਂ ਵਿਹੜੇ 'ਚ ਖੜਾ ਕੇ ਚੋਲਾ ਯਾਰ, ਚੱਕਰੀ ਕੋਈ ਨਹੀਂ ਹੋਊਗਾ ਭਾਗ ਵਾਲੀ ਨੂੰ, ਠੀਕ ਹੈ ਨਾ ਗੱਲ?
ਹੂੰ ਹੂੰ ਠੀਕ ਆ ਬਾਈ। ਹੂੰ ਲੈ
ਤੋਰਾ ਤਾਰਾ ਹੈ ਤਾਂ ਗੱਲ ਡਾਕਟਰ ਨੇ ਚੋਤੀ, ਵੀਡੀਓ ਬਣਾਉਣ ਦਾ ਤਾਂ ਇਰਾਦਾ ਨਹੀਂ ਸੀ, ਉਹ ਗਾਂ ਸੂਪੀ ਕਰਕੇ ਮੈਂ ਬਣਾਤੀ, ਠੀਕ ਹੈ ਨਾ ਗੱਲ?
ਓਕੇ, ਠੀਕ ਆ।
ਮੈਂ ਕਹਣਾ ਯਾਰ ਇੱਕ ਨੰਬਰ ਆ, ਕਿਸੇ ਪਾਸੇ ਨਹੀਂ ਹੱਥ ਧਰਾਉਂਦੀ ਬੈਠ ਯਾਰ, ਠੀਕ ਆ।
ਹੂੰ
ਫੇਸ ਫੂਸ ਇੱਕ ਨੰਬਰ ਆ, ਬਾਕੀ ਬਾਈ ਚੱਲਣਗਾ ਵੀ ਇਹੋ ਜਿਹੀਆਂ ਹੀ ਆ, ਠੀਕ ਹੈ ਨਾ ਗੱਲ?
ਸਹੀ ਗੱਲ ਆ ਬਾਈ।
ਜਾਣ ਜਾਂਦਾ ਖੜਾਈ ਓਏ, ਇੱਕ ਨੰਬਰ ਹੋਊਗੀ, ਲੇਵਾ ਲੂਆ ਬਹੁਤ ਚੰਗਾ ਬੈਠਦਾ,
ਹੂੰ ਲੈ ਲੇਵਾ ਚੈੱਕ ਕਰੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕਿਆ ਬਾਤ ਆ।
ਇੱਕ ਨੰਬਰ ਆ ਬਾਈ ਯਾਰ।
ਜਿਹੜੀ ਗੱਲ ਆ ਬਾਈ ਨੇ ਦੱਸਤੀ, ਠੀਕ ਹੈ। ਚੋਣ ਬੜਾ ਚੰਗਾ ਹਨਾ, ਆ ਇੱਥੇ ਹੀ ਖੜਾ ਲਾ, ਕੋਈ ਚੱਕਰ ਨਹੀਂ।
ਮੈਂ ਕਹਣਾ ਡਾਕਟਰ
ਚਵਾਈ ਚਵਾਈ ਤਾਂ ਇੱਕ ਨੰਬਰ ਆ, ਮੋਟਾ ਮੋਟਾ ਚੋਣ।
ਇਹ ਬਰੋਬਰ ਕਰ ਲੈਂਦੇ, ਇੱਕ ਨੰਬਰ ਹੋਊ ਯਾਰ ਚੋਣ ਚਾਣ, ਠੀਕ ਹੈ ਨਾ ਗੱਲ?
ਹੂੰ ਹੂੰ
ਥੋੜੀ ਖੜਦ ਵੀ ਟੇਢੀ ਹੈਗੀ, ਠੀਕ ਹੈ ਨਾ ਗੱਲ?
ਸਹੀ ਗੱਲ ਆ ਬਾਈ।
ਸਾਫ ਸੁਥਰੀ ਹੋਊ, ਥੱਲੇ ਚੱਲ ਬੱਚੇ ਕੋਲੇ, ਠੀਕ ਹੈ ਨਾ ਗੱਲ?
ਹੂੰ ਕੋਈ ਚੱਕਰ ਨਹੀਂ ਆਂਦਾ।
ਚੋਣ ਜਾਣ ਦਾ ਬੰਦਾ ਯਾਰ ਬਿਨਾਂ ਨਿਆਣੇ ਤੋਂ, ਭੁੱਖੀ ਨੂੰ ਧਿਆਈ ਨੂੰ ਜਿਵੇਂ ਮਰਜ਼ੀ ਚੋਈ ਚੱਲ ਯਾਰ, ਕੋਈ ਵਾਸਤਾ ਹੀ ਨਹੀਂਗਾ ਬਿਨਾਂ ਬੱਚੇ ਤੋਂ।
ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਆ।
ਚੋਣ ਤੈਨੂੰ ਮੈਂ ਦਿਖਾਈ ਦਿੰਦਾ ਬਾਈ,
ਅਹੀਂ ਬਾਈ ਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਚਵਾਈ ਦੇਖੋ, ਚਵਾਈ ਬਾਹਲੀ ਚੰਗੀ ਆ ਨਾ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਦੇਖ ਬਾਈ।
ਕਿਆ ਬਾਤ ਆ, ਇੱਕ ਨੰਬਰ।
ਮੈਂ ਜਦ ਜਿਹੜੀ ਗੱਲ ਆਪਾਂ ਕਹਿਤੀ ਹਨਾ, ਉਹ ਸਰੂ ਉਹ ਜ਼ਰੂਰ ਹੈਗਾ, ਠੀਕ ਹੈ ਨਾ। ਆਪਣੀ ਤਾਂ ਬਈ ਗੱਬਣ ਮਹਿੰਗੀ ਲਈ ਵੀ ਆ, ਠੀਕ ਹੈ ਨਾ।
ਸਹੀ ਹੈ।
ਦੁੱਧ ਚਾਰੇ ਥਣਾਂ ਦੇ ਇੱਕੋ ਜਿਹਾ ਹੋਊ ਜਾਂ ਬੇ ਟੈਨਸ਼ਨ ਹੋ ਕੇ ਬੰਦਾ ਲੈ ਜੇ ਟਾਈਮ ਐ ਦਾ ਕੋਈ ਚੱਕਰ ਹੀ ਨਹੀਂ।
ਹੂੰ ਹੂੰ ਠੀਕ ਆ।
ਚੋਣ ਦਾ ਡਾਕਟਰ ਗੱਲਾਂ ਬਾਤਾਂ ਹੀ ਹੋਰ ਲੈ ਚੋਣ।
ਹੂੰ ਸਹੀ ਗੱਲ ਆ, ਬਾਹਲੀ ਚੰਗੀ ਆ ਚਵਾਈ ਲਈ।
ਹਾਂ, ਚੁਆਈ ਚੂਈ ਦਾ ਇੱਕ ਨੰਬਰ ਆ।
ਮੁੱਲ ਕੀ ਆ ਜਾਇਜ਼ ਜਰਾ?
ਮੁੱਲ ਡਾਕਟਰ ਯਾਰ ਚਲ ਆਪਣੀ ਤਾਂ ਉੱਚੀ ਲਈ ਵੀ ਆ, ਠੀਕ ਹੈ ਨਾ ਗੱਲ ਆ, ਠੀਕ ਹੈ ਨਾ।
ਹੂੰ
ਜੇ ਜਾਂ ਮਤਲਬ ਗੁੜ ਪਾਵਾਂਗੇ ਮਿੱਠਾ ਤਾਂ ਉਹ ਹੀ ਹੋਣਾਗਾ, ਠੀਕ ਹੈ ਨਾ।
ਹੂੰ ਸਹੀ,
ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਬਾਈ, ਸੱਠ ਹਜ਼ਾਰ ਚ ਮਾੜਾ ਮੋਟਾ ਹੀ ਮਾਨਤਾਨ ਹੋਊਗਾ।
ਠੀਕ ਆ, ਓਕੇ ਬਾਈ।
ਆਪਾਂ ਬੈੜ ਗੱਬਣ ਦੀ ਵੀਡੀਓ ਪਾਈ ਸੀ, ਮੁੱਲ ਵੀ ਪਚਾਸੀ ਕਰਿਆ ਸੀ, ਗਾਂ ਦੇ ਮੁੱਲ ਵੀ ਬਹੁਤ ਘੱਟ ਲਾਉਂਦੇ ਸੀ।
ਹੂੰ
ਮੈਂ ਚੱਲ ਸਵਾ ਕੇ ਵੇਚ ਲਾਂਗੇ, ਬਾਕੀ ਅੰਨ ਜਲ ਦੀ ਖੇਡ ਆ ਬਾਈ।
ਠੀਕ ਆ,
ਇਹ ਚੀਜ਼ ਗੱਬਣ ਦਾ ਕਰਕੇ ਨਹੀਂ ਪਤਾ ਲੱਗਿਆ ਹਨਾ।
ਸਹੀ ਗੱਲ। ਹੂੰ ਸਹੀ ਆ ਬਾਈ।
ਹੁਣ ਆਪਾਂ ਅਗਲਿਆਂ ਨੂੰ ਦੱਸ ਕੇ ਦੇਣੀ ਹੈ ਤੇ ਉੱਥੇ ਆ ਕੇ ਅਗਲਾ ਉੱਨੀ ਇੱਕੀ ਕੱਢੇ, ਹੋਰ ਨੂੰ ਟੱਚ ਵੀ ਨਾ ਕਰੇ ਬੰਦਾ, ਆਪਣੀ ਜ਼ਿੰਮੇਵਾਰੀ।
ਠੀਕ ਆ ਬਾਈ, ਤੇ ਮੁੱਲ ਜਮਾ ਜਾਇਜ਼ ਆ।
ਹਾਂਜੀ ਬਾਈ।
ਅੱਗੇ ਬਾਈ।
ਬਈ ਆਹ ਤਾਂ ਭਾਅ ਮਿਲਣ ਤੋਕੜਾਂ ਦਾ ਭਾਅ ਯਾਰ ਸੱਠ ਹਜ਼ਾਰ ਰੁਪਏ ਤਾਂ, ਠੀਕ ਹੈ ਨਾ ਗੱਲ।
ਸਹੀ ਗੱਲ ਬਾਈ। ਅੱਗੇ ਤਿੰਨ ਨੰਬਰ ਕਿਹੜਾ ਸੂਆ?
ਇਹ ਵੱਛੀ ਦੂਜਾ ਸੂਆ ਡਾਕਟਰ, ਤੇਈ ਤਰੀਕ ਦੀਆਂ ਡੇਟਾਂ ਇਹਦੀਆਂ, ਠੀਕ ਹੈ ਨਾ।
ਓਕੇ, ਠੀਕ ਆ।
ਹਜੇ ਤਾਂ ਸ਼ਹਿਦ ਹੀ ਮਾਰਦੀ ਆ, ਐਨ ਸਲੀਨ ਵਰਗੀ ਪਈ ਆ, ਗੋਲ ਮਟੋਲ ਆ, ਸਾਫ ਸੁਥਰੀ ਆ, ਨਾ ਵਾਲੀ ਵੱਡੀ ਆ ਨਾ ਵਾਲੀ ਛੋਟੀ ਆ, ਨਾਰਮਲ ਹੈ ਤਾਂ।
ਹੂੰ ਸਹੀ ਆ। ਹੂੰ ਸਹੀ ਗੱਲ।
ਚਾਰੇ ਥਣ ਇੱਕੋ ਜਿਹੇ ਹੋਣਗੇ ਤਿੰਨਾਂ ਵੈੜਾਂ ਦੀ, ਕੋਈ ਫੋਟ ਨਹੀਂ ਕੋਈ ਛਾਂਗ ਨਹੀਂ, ਠੀਕ ਹੈ ਨਾ ਗੱਲ।
ਲੇਵਾ। ਹੂੰ ਸਹੀ ਗੱਲ ਆ। ਨਾੜਾ ਨੂੜਾ ਫੁੱਲ ਚੰਗੇ ਨਾ।
ਬਹੁਤ ਸੋਹਣੀ ਬਣੂਗੀ ਵੱਛੀ, ਠੀਕ ਹੈ ਨਾ ਗੱਲ।
ਹੂੰ
ਫੇਸ ਫੂਸ ਵੱਛੀ ਦਾ ਵੇਖ ਕਿੰਨਾ ਪਿਆਰਾ, ਇੱਕ ਨੰਬਰ ਆ ਯਾਰ।
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਚੰਗੀ।
ਭਲਾਂ ਦੀ ਪਲੂਣ ਖੇ ਕੇ ਵੇਚ ਲਾ, ਦੋ ਤਿੰਨ ਸੂਏ ਪੀ ਕੇ ਹਨਾ ਬੈੜ ਵਧਣ ਵਾਲਾ ਸੌਦਾ ਘਟਣਾ ਤੇ ਨੇ ਹੈ ਨਹੀਂ ਵੀਰੇ ਯਾਰ, ਠੀਕ ਹੈ ਨਾ।
ਸਹੀ ਗੱਲ। ਹੂੰ ਘਟਣ ਵਾਲਾ ਨਹੀਂ, ਸਹੀ ਗੱਲ ਆ।
ਬਾਕੀ ਤੋਰਾ ਤਾਰਾ ਮੜਕ ਮੁੜਕ ਨਖਰੇ ਨੁਖਰੇ ਇੰਨੇ ਪਿਆਰੇ ਆ ਵੱਛੀ ਦੇ ਵੀ ਦੱਸੂਗੀ ਯਾਰ ਮੈਂ ਹੈਗੀ, ਤੂੰ ਆਪ ਹੀ ਦੱਸੇਗਾ ਵੀ ਚੀਜ਼।
ਹੂੰ ਸਹੀ ਆ। ਬਰੀਡ ਬਹੁਤ ਆ ਬਾਈ ਤੇ ਪਲੀ ਵੀ ਚੰਗੀ ਆ, ਥਣ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਹਾਂ ਚੀਜ਼ ਆ ਵੀਰੇ ਯਾਰ, ਕੱਚੀ ਜ਼ਰੂਰ ਹੈਗੀ ਆ ਬਾਈ, ਦੋ ਚਾਰ ਦਿਨ ਬੈਠ ਲੈ ਜ਼ਰੂਰ ਜਾਊਗੀ।
ਲੇਵਾ ਬਣਾਊ ਬਹੁਤ ਸੋਹਣਾ।
ਬਹੁਤ ਬੰਨ ਵਾਲੇ ਦਾ ਮੈਂ ਕਹਿੰਦਾ ਡਾਕਟਰ ਡਿੱਕੇ ਕੱਢ ਦੂਗੀ, ਸਾਫ ਸੁਥਰੀ ਵੇਖ ਫੇਸ ਕਿੰਨਾ ਸੋਹਣਾ, ਠੀਕ ਹੈ ਨਾ ਗੱਲ।
ਚਿੱਪ ਕਰ। ਹੂੰ ਕਿਆ ਬਾਤ ਆ। ਹੂੰ
ਹੈ ਥੋੜੀ ਜਿਹੀ ਮਾੜਾ ਜਿਹਾ ਕ੍ਰਾਸ ਪਾਣਾ ਆ ਵੀਹ ਪਰਸੈਂਟ, ਪਰ ਹੈ ਚੀਜ਼ ਆ, ਠੀਕ ਆ।
ਸਹੀ ਗੱਲ। ਹੂੰ ਸਹੀ ਹੈ।
ਜੇ ਕੋਈ ਗੱਬਣ ਵਾਲਾ ਗਾਹਕ ਹੁੰਦਾ ਅਗਲੇ ਨੇ ਸੌਣੀ ਹੁੰਦੀ ਆ ਤੇ ਘਰੇ ਬੇਧੜਕ ਹੋ ਜੇ ਯਾਰ, ਇੱਕ ਨੰਬਰ ਹੋਊਗੀ ਚੀਜ਼।
ਹੂੰ ਠੀਕ ਆ। ਕੀ ਮੁੱਲ ਆ ਜਾਇਜ਼ ਆ?
ਮੁੱਲ ਡਾਕਟਰ ਜਿਹੜਾ ਮਰਜ਼ੀ ਕਰਾ ਲਾ, ਅੱਜ ਅੱਸੀ ਹਜ਼ਾਰ ਦੀ ਵੈੜ ਦੇ ਦਾਂਗੇ, ਮਾੜਾ ਮੋਟਾ ਬਣਦਾ ਮਾਨ ਤਾਨ ਬੰਦੇ ਦਾ ਕਰ ਦਾਂਗੇ।
ਓਕੇ। ਜਮਾ ਹੂੰ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਚਾਰੂ ਚੂਰੂ ਇੱਕ ਨੰਬਰ ਹੋਊਗੀ ਵੈੜ ਬੇ। ਹਾਂ, ਮਾੜਾ ਮੋਟਾ ਮਾਨ ਤਾਨ ਜ਼ਰੂਰ ਹੋਊਗਾ, ਠੀਕ ਆ ਨਾ ਗੱਲ।
ਸਹੀ ਹੈ।
ਜੇ ਬੰਦਾ ਕਹੇ ਬਾਈ ਵੀ ਸੱਠ ਪੈਂਹਠ ਦੀ ਬਾਈ ਵੈੜ ਦੇ ਦੂਗਾ, ਉਹ ਚੀਜ਼ ਦਾ ਤਾਂ ਫਾਇਦਾ ਹੀ ਨਹੀਂ, ਠੀਕ ਹੈ ਨਾ।
ਹੂੰ
ਆਪਣੀ ਵੀ ਬਾਈ ਪੈਸੇ ਲਾ ਕੇ ਲਈ ਵੀ ਆ, ਸਾਫ ਸੁਥਰੀ ਹੈਗੀ, ਓਕੇ ਰਿਪੋਰਟ ਆ।
ਸਹੀ ਗੱਲ। ਹੂੰ
ਥੋੜੀ ਜਿਹੀ ਕੈਮਰੇ ਤੋਂ ਡਰਦੀ ਹੈਗੀ, ਠੀਕ ਹੈ ਨਾ।
ਸਹੀ ਹੈ ਬਾਈ,
ਫੇਸ ਫੂਸ ਵੇਖ, ਲੰਮੀ ਲੰਜੀ ਬਹੁਤ ਆ ਬੈੜ।
ਸਹੀ ਹੈ। ਇਹ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਦਿਖਾਤੇ।
ਹਾਂਜੀ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।